ਇਹ ਸਾਡੇ ਪਿੰਡ ਚੋਂ ਪੰਜਾ ਪੰਚਾਇਤੀ ਚੋਣਾਂ ਨੂੰ ਲੈ ਕੇ ਕਾਫੀ ਦਿਨਾਂ ਤੋਂ ਚੱਲ ਰਿਹਾ ਸੀ ਗਰਮਾ-ਗਰਮ ਕੰਮ ਉਹਦੇ ਵਿੱਚ ਸਾਰੇ ਪਿੰਡ ਵਾਲਿਆਂ ਨੇ ਇਕੱਠੇ ਹੋ ਕੇ ਇਹ ਆਖਿਆ ਵੀ ਅਸਾਂ ਸਰਪੰਚਾਇਤ ਦਾ ਉਹਨੂੰ ਚੁਣਨਾ ਆ ਜਿਹੜਾ ਕੁਝ ਪਿੰਡ ਵਾਸਤੇ ਕਰੇਗਾ ਕਿ ਪਹਿਲਾਂ 20 ਸਾਲ ਤੋਂ ਸਰਪੰਚ ਬਣਦੇ ਰਹੇ ਆ ਤੇ ਕਮਾਈ ਵੀ ਮੋਟੀ ਆ ਪਿੰਡ ਦੀ ਸਾਡੇ 1300 ਕਿੱਲੇ ਦੇ ਲਗਭਗ ਪੈਲੀ ਵੀ ਆ ਤੇ ਬਾਕੀ ਚਲੋ ਪਿੰਡ ਵੀ ਵੱਡਾ ਗਰਦਾਸਪੁਰ ਜ਼ਿਲ੍ਹੇ ਦਾ ਟਾਪ ਦਾ ਪਿੰਡ ਆ ਤੇ ਉਹਨੂੰ ਲੈ ਕੇ ਵਿਚਾਰਾ ਚੱਲਦੀਆਂ ਰਹੀਆਂ ਬਾਕੀ ਥੋੜਾ ਥੋੜਾ ਕਰਦੇ ਆ ਕਰਦੇ ਆ ਕੱਲ ਦੀ ਫਿਰ ਬੋਲੀ ਦਾ ਕੰਮ ਸ਼ੁਰੂ ਹੋਇਆ ਜੋ ਕਿ ਕਹਿੰਦੇ ਸੀ ਪਿੰਡ ਵਾਸਤੇ ਜਿਹੜਾ ਸਰਪੰਚ ਸਭ ਤੋਂ ਵੱਧ ਕੁਸ਼ ਕਰੇਗਾ ਮਾਇਆ ਦੇ ਰੂਪ ਵਿੱਚ ਉਹਨੂੰ ਸਰਪੰਚ ਬਣਾਇਆ ਜਾਏਗਾ ਇਹ ਪਿੰਡ ਦੀ ਸਿੰਘ ਸਭਾ ਦੋ ਤਿੰਨ ਹੋਰ ਕਮੇਟੀਆਂ ਬਣੀਆਂ ਨੇ ਜਿਨ੍ਹਾਂ ਨੇ ਸਾਰਾ ਇਹ ਰੌਲਾ ਚੱਕਿਆ ਸੀ ਉਹ ਕੱਲ ਤੋਂ ਲੈ ਕੇ ਅੱਜ 2 ਵਜੇ ਤੱਕ ਬੋਲੀ ਦੇ ਚਾਂਸ ਬਣਦੇ ਰਹੇ ਵੱਧ ਦੀ ਘੱਟ ਦੀ 5 ਲੱਖ 50 ਲੱਖ 51 60 65 ਕਰੋੜ ਤੇ ਜਾ ਕੇ ਇਹ ਫਿਰ 2 ਕਰੋੜ ਤੇ ਖਤਮ ਹੋਈ ਆ ਪਰ ਫਿਰ ਵੀ ਫਾਈਨਲ ਨਹੀਂ ਹੋਇਆ ਕੱਲ 10 ਵਜੇ ਤੱਕ ਟਾਈਮ ਆ ਜੀ ਜੇ ਕੋਈ ਹੋਰ ਚਾਹਵਾਨ ਕਰਨੀ ਚਾਹੁੰਦਾ ਜਾਂ ਹੋਰ ਇਸ ਤੋਂ ਵੱਧ ਲਾ ਲਾਉਣਾ ਚਾਹੁੰਦਾ ਜਾਂ ਜਿਹੜੇ ਵੀ ਸਾਰੇ ਪਿੰਡ ਦਾ ਹਾਜ਼ਰੀ ਵਿੱਚ ਇਹ ਕੰਮ ਹੋਏਗਾ ਹੁਣ ਇਹ ਨਹੀਂ ਵੀ ਅੱਧੇ ਬੰਦੇ ਕਾਗਜ਼ ਦਾਖਲ ਕਰਾਉਣ ਚੱਲ ਜਾਣ ਜਾਂ ਕੋਸ਼ਿਆ ਜਿੰਨਾ ਚਿਰ ਸਾਰਾ ਪਿੰਡ ਨਹੀਂ ਇਕੱਠਾ ਹੋਇਆ ਕੱਲ ਦੇ 10 ਵਜੇ ਤੱਕ ਉਹਨਾਂ ਚਿਰ ਫਾਈਨਲ ਨਹੀਂ ਹੋਏਗੀ ਇਹ ਬੋਲੀ ਜਿਹੜੀ ਬੋਲੀ ਕਿਹੜੀ ਪਾਰਟੀ ਵੱਲ ਜਿਹੜੇ ਲਾਈ ਕੀ ਅੱਜ ਅੱਜ ਪੰਚਾਇਤ ਆਪਣੇ ਹਰਕ ਪਾਰਟੀ ਨੇ ਤੇ ਲਾਉਣੀ ਆ ਜੀ ਕੋਈ ਆਂਦਾ ਸੀ ਮੈਂ ਜਾਦਿਆਂ ਕੋਈ ਕੋਸ਼ਿਆਂ ਸਾਂਝਾ ਬਣ ਕੇ ਕੰਮ ਨਹੀਂ ਹੁੰਦੇ ਹੁੰਦੇ ਜਿੰਨਾ ਚਿਰ ਅਸੀਂ ਇਹ ਜਿਹੜਾ ਆਪਣਾ ਆਪ ਦੇ ਝੰਡੇ ਬੀਜਪੀ ਦੇ ਤੇ ਵੱਲੋਂ ਲੜ ਰਹੇ ਆ ਕਿਉਂਕਿ ਭਾਵੇਂ ਅਸੀਂ ਥੋੜੇ ਆ ਭਾਵੇਂ ਬਹੁਤੇ ਆ ਬੀਜਪੀ ਦਾ ਨਾਂ ਆ ਬੀਜਪੀ ਕੰਮ ਕਰਦੀ ਆ ਗੱਲਾਂ ਤੇ ਹਜੇ ਕਿਸਾਨਾਂ ਦੇ ਮਿਲਗਿਰ ਨਹੀਂ ਹੁੰਦੇ ਗੁੱਸੇ ਨਾਰਾਜ਼ਗੀਆਂ ਤਾਂ ਹੁੰਦੀਆਂ ਪਰਿਵਾਰ ਚ ਵੀ ਹੁੰਦੀਆਂ ਪਰ ਉਹਦੇ ਚ ਇਹ ਆ ਵੀ ਥੋੜਾ ਉਲਝਣਾ ਪਈਆਂ ਨੇ ਗਾਂ ਪਿਛਲੇ ਸਾਲ ਨਾਲੋਂ ਵੀ ਕਾਲਾ ਬਜਾਰੀ ਜ਼ਿਆਦਾ ਹੋਈ ਆ ਵੀ ਝੋਨੇ ਦੇ ਵਿੱਚ 500 ਤੱਕ 2000 2500 2300 ਤੱਕ ਰੇਟ 1500 ਨੂੰ ਆਉਂਦੇ ਰਹਿ ਗਏ ਆ ਜਦਕਿ ਪਿਛਲੀ ਵਾਰ 3500 ਤੋਂ ਸਟਾਰਟ ਹੀ ਇਹਨਾਂ ਨੂੰ ਗੱਲਾਂ ਨੂੰ ਲੈ ਕੇ ਸਾਰੇ ਲੋਕਾਂ ਨੇ ਇਹੀ ਪ੍ਰਾਲਾ ਕੀਤਾ ਵੀ ਪਿੰਡ ਨੂੰ ਜਿਹੜਾ ਸਰਪੰਚ ਸਭ ਤੋਂ ਵੱਧ ਕੁਝ ਕਰ ਸਕਦਾ ਉਹ ਹੀ ਇਹਦੇ ਯੋਗ ਹੋਏਗਾ ਕਿਉਂਕਿ ਦੂਜਿਆਂ ਨੂੰ ਤਾਂ ਚੁੱਲ੍ਹਾ ਟੈਕਸ ਦੀ ਰਸੀਦ ਵੀ ਨਹੀਂ ਮਿਲਦੀ ਤੇ ਇਸ ਕਰਕੇ ਸਰਪੰਚੀ ਸਾਰਿਆਂ ਦੇ ਬਸ ਦੀ ਗੱਲ ਨਹੀਂ ਗਈ ਹੈਗੀ ਕਾगज ਭਰਨਾ ਉਹ ਤੇ ਫਿਰ ਉਹੀ ਹੈ ਨਾ ਵੀ ਜਿਹੜਾ ਪੰਜਾਬ ਸਰਕਾਰ ਉਹੀ ਪਿੰਡ ਸਰਕਾਰ ਦੂਜੇ ਦੀ ਕੋਈ ਨਹੀਂ ਗੱਲ ਬੋਲੀ 2 ਕਰੋੜ ਤੋਂ ਵੱਧ ਜਾਂਦੀ ਹੈ ਤੇ ਬੋਲੀ ਦਿਓ ਕਿ ਜਾਂ ਬਸ ਕਰੋਗੇ ਨਹੀਂ ਜੀ ਬਾਈ ਤਾਂ ਤੁਹਾਨੂੰ ਪਤਾ ਬੰਦਾ ਸ਼ੌਂਕ ਲਈ ਜਦੋਂ ਕੁਝ ਵੀ ਪਿੰਡ ਲਈ ਕਰਨਾ ਤਾਂ ਫਿਰ ਉੱਥੋਂ ਤਾਂ ਵੀ ਜਾ ਸਕਦੇ ਆ ਜਿੰਨਾ ਵੀ ਤਾਂ ਸਾਨੂੰ ਜਾਣਾ ਕੋਈ ਆ ਲਿਮਟ ਨਹੀਂ ਸਾਡੀ ਜਿੱਥੋਂ ਤੱਕ ਵੀ ਕੋਈ ਪਹੁੰਚਾਏਗਾ ਉੱਥੋਂ ਤੱਕ ਇਹ ਜਿਹੜੇ ਇਹ ਜਿਹੜੇ ਪ੍ਰੈਸਫਰ ਕਿੱਥੇ ਵਰਤੇ ਜਾਣਗੇ ਮੰਨ ਲਓ ਜੇ ਇਹ ਪਿੰਡ ਦੀ ਕਮੇਟੀ ਬਣੂਗੀ 6 ਮੈਂਬਰੀ ਕਮੇਟੀ ਬਣੂਗੀ ਜਿੱਥੇ ਉਚਾਏਗੀ ਕੱਲ ਨੂੰ ਚੈੱਕ 10 ਵਜੇ ਦਵਾਂਗੇ ਜੇ ਫਾਈਨਲ ਕਰਦੇ ਆ ਤੇ ਮਤਲਬ ਹਲੇ ਤੱਕ ਸਰਵਸੰਮਤੀ ਕੋਈ ਨਹੀਂ ਆਈ ਹਾਂ ਜੀ ਹਾਂ ਜੇ ਫਾਈਨਲ ਕੱਲ ਦਾ ਟਾਈਮ ਹੈ 9 ਵਜੇ ਤੱਕ ਆਵਾਜ਼ ਵਿਕਣੀ ਹੈ ਉਸ ਤੋਂ ਬਾਅਦ ਹੀ ਹੋਏਗਾ ਜੇ ਕੁਝ ਪਿਛੇ ਜੋ ਭਗਵੰਤ ਮਾਨ ਦਾ ਬਿਆਨ ਹੈਗਾ 40 ਲੱਖ ਨਾਲ ਲਾਇਆ 40 ਲੱਖ ਲਾ ਕੇ 40 ਲੱਖ ਤੋਂ ਪਰੇ ਮੈਂ ਇੱਕ ਰੁਪਇਆ ਨਹੀਂ ਖਾਂਦਣਾ ਕੀ ਇਹ ਤੁਹਾਡਾ ਸ਼ੌਂਕ ਹੈ ਅਸੀਂ ਬਾਹਰੋਂ ਲੈਣੀ ਹੀ ਨਹੀਂ ਹੁਣ ਮੰਤਰੀਆਂ ਨੂੰ ਵੀ ਤਾਂ ਦੇਣਾ ਹੀ ਆ ਲੋਕਾਂ ਕਿਸੇ ਨੇ 10 ਲੱਖ ਦੇ ਇੱਕ ਇੱਕ ਕਾਗਜ਼ ਤੇ ਕਰਾਉਣੇ ਆ ਓਕੇ ਕਿਸੇ ਨੇ 5 ਲੱਖ ਦੇਣਾ ਤੇ ਦੋਹਾਂ ਨੂੰ ਆਪਸ ਵਿੱਚ ਜਿਹੜੀ ਪਾਰਟੀ ਇੱਕ ਕੈਂਡੀਡੇਟ ਹੀ ਨਹੀਂ ਖਿਲਾਰ ਸਕਦੀ ਉਹ ਦੂਜੇ ਲਈ ਕੀ ਕਰ ਸਕਦੀ ਆ ਇਸ ਕਰਕੇ ਅਸੀਂ ਛੇਤੀ ਤੇ ਵਧੀਆ ਗੱਲ ਤੇ ਇਹੀ ਆ ਕਿ ਪਿੰਡ ਦੀ ਹਾਜ਼ਰੀ ਵਿੱਚ ਜੋ ਹੋਏਗਾ ਜੇ ਚਾਹਣਗੇ ਪਿੰਡ ਵਾਲੇ ਸਾਰੇ ਤੇ ਕੋਈ ਬੋਲੀ ਵੀ ਦੇਣ ਦਾ ਚਾਹਵਾਨ ਹੋਏਗਾ ਤੇ ਆਪਾਂ ਦਵਾਂਗੇ ਹੋਰ ਦੇ ਸਕਨੇ ਇਹ ਨਹੀਂ ਇਸ ਤੋਂ ਉੱਪਰ ਵੀ ਜਾਵਾਂਗੇ ਖੁੱਲੇ ਟਾਈਮ ਵਿੱਚ ਖੁੱਲਾ ਚੈਲੰਜ ਆ ਕੱਲ ਨੂੰ ਜਿੰਨੇ ਲਈ ਮੁਕੇਗੀ ਉਹਦੇ ਚਾ ਵੀ ਸਾਡੇ ਬੀਜੇਪੀ ਦੇ ਮੈਂਬਰ ਹੋਣਗੇ ਬੀਜੇਪੀ ਦਾ ਹੀ ਸਰਪੰਚ ਸਾਰਾ ਕੁਝ ਆਪਾਂ ਇੱਕਜੁੱਟ ਹੋ ਕੇ ਬਾਕੀ ਕਿ ਪਿੰਡ ਜਿੱਥੇ ਮਰਜ਼ੀ ਪੈਸੇ ਲਵਾ ਸਕਦੇ